ਸਾਰੇ ਸਾਥੀ ਖੜੇ ਹੋ ਜਾਣ, ਸਾਰੇ ਸਾਥੀ ਖੜੇ ਹੋ ਕੇ ਨਾਅਰੇ ਲਾਓ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਅਧਿਆਪਕਾਂ ਤੇ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਅਧਿਆਪਕ ਏਕਤਾ ਜਿੰਦਾਬਾਦ! ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ 'ਚ ਮਰਜ ਕਰੋ। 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 ਡੀਏ ਰਿਲੀਜ਼ ਦਾ ਪੱਤਰ ਜਾਰੀ ਕਰੋ।
ਸਰਦੀ ਤੋਂ ਬਚਾਅ ਲਈ ਕੰਪਿਊਟਰ ਅਧਿਆਪਕ ਯੂਨੀਅਨ ਨੇ ਸੜਕ ਤੇ ਟੈਂਟ ਲਾਉਣ ਦੇ ਲਈ ਟੈਂਟ ਦਾ ਸਮਾਨ ਮੰਗਾਇਆ, ਪਰ ਪ੍ਰਸ਼ਾਸਨ ਨੇ ਉਹ ਟੈਂਟ ਲੱਗਣ ਨਹੀਂ ਦੇ ਰਹੇ।
ਸਾਡਾ ਏਕਾ ਪੰਜਾਬ ਸਰਕਾਰ ਮੁਰਦਾਬਾਦ!
ਇਸ ਕਰਕੇ
ਸੰਗਰੂਰ ਪੁਲਿਸ ਮੁਰਦਾਬਾਦ! ਸੰਗਰੂਰ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਸੰਗਰੂਰ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਸੰਗਰੂਰ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਸਾਰੇ ਸਾਥੀ ਅੱਗੇ ਆਓ, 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 ਸਾਰੇ ਸਾਥੀ ਅੱਗੇ ਆਓ। ਸੰਗਰੂਰ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਗਰੂਰ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਗਰੂਰ ਪੁਲਿਸ ਮੁਰਦਾਬਾਦ!
ਦੇ ਰਹੇ ਰਾਤ ਨੂੰ, ਐਂ ਬੋਲੋ।
ਸੰਗਰੂਰ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਸਾਡੀ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਆ ਵੀ ਠੰਡ ਬਹੁਤ ਜ਼ਿਆਦਾ ਆ, ਇੱਥੇ ਔਰਤਾਂ ਬੱਚੇ ਰਹਿਣਗੇ ਕਿਵੇਂ? ਇੱਥੇ ਕਿਵੇਂ ਰਹਿਣਗੇ? ਇੱਥੇ ਜਾਂ ਤੁਸੀਂ ਪੱਤਰ ਜਾਰੀ ਕਰਾ ਦਿਓ, ਜਾਂ ਤੁਸੀਂ, ਅਸੀਂ ਜਾ ਵੜਾਂਗੇ ਜੀ, ਜਾਂ ਇੱਥੇ ਪੱਤਰ ਜਾਰੀ ਕਰਾਇਆ ਜਾਵੇ ਡੀਏ ਦਾ। ਕੋਈ ਗੱਲ ਨਹੀਂ, ਅਸੀਂ ਪੱਤਰ ਜਾਰੀ ਕਰਾ ਦਿਓ, ਅਸੀਂ ਜਾ ਵੜਾਂਗੇ। ਇਸ ਠੰਡ 'ਚ ਰਹਿਣਾ ਅਧਿਆਪਕਾਂ ਦਾ ਕੋਈ ਸ਼ੌਕ ਨਹੀਂ। ਸਾਰੇ ਸਾਥੀਓ, ਨਾਅਰੇ ਲਾਓ, ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅਧਿਆਪਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸੰਗਰੂਰ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਇੱਕ ਮਿੰਟ, ਗੱਡੀ ਨਾ ਜਾਣ ਦਿਓ, ਉਹਨਾਂ ਨੂੰ ਗੱਲ ਕਰਨ ਦਿਓ। ਜਿਹੜੀ ਕਮੇਟੀ ਆ, ਉਹਨੂੰ ਗੱਲ ਕਰਨ ਦਿਓ, ਗੱਡੀ ਅੱਗੇ ਰੋਡ ਜਾਣ ਦਿਓ। ਇੱਕ ਮਿੰਟ, ਗੱਡੀ ਦੀ ਜਦ ਤੱਕ ਗੱਲਬਾਤ ਹੋ ਰਹੀ ਹੈ, ਆਹ ਗੱਡੀ ਨਹੀਂ ਜਾਣ ਦੇਣੀ, ਪਹਿਲਾਂ ਗੱਲਬਾਤ ਹੋਊਗੀ।